ਹਾਂਜੀ, ਅਸੀਂ ਅੱਜ ਤੁਹਾਨੂੰ ਬਿਜਲੀ ਦੇ ਮੀਟਰ ਦੀ ਰੀਡਿੰਗ ਬਾਰੇ ਦੱਸਾਂਗੇ ਵੀ ਕਿਵੇਂ ਦੇਖਣੀ ਹੈ ਅਤੇ ਸਰਕਾਰ ਵੱਲੋਂ ਛੇ ਸੌ ਯੂਨਿਟ ਜੋ ਮਾਫ ਹੈ ਦੋ ਮਹੀਨਿਆਂ ਦੀ, ਉਸ ਨੂੰ ਕਿਵੇਂ ਅਸੀਂ ਇਸਤੇਮਾਲ ਕਰਨਾ ਹੈ, ਤਾਂ ਕਿ ਦੇਖ ਸਕੀਏ ਵੀ ਕਿੰਨੀ ਆਪਣੀ ਯੂਨਿਟ ਮੱਚੀ ਹੈ, ਕਿੰਨੀ ਆਪਣੇ ਕੋਲ ਯੂਨਿਟ ਬਾਕੀ ਬਚੀ ਹੈ। ਉਸ ਤੋਂ ਪਹਿਲਾਂ ਆਪਣਾ YouTube channel ਖੋਲ੍ਹੋ, ਜਿਸ ਤਰ੍ਹਾਂ ਤੁਹਾਨੂੰ ਸਕਰੀਨ ਦੇ ਉੱਤੇ ਦਿਸ ਰਿਹਾ ਹੈ। ਉੱਥੇ ਤੁਸੀਂ ਸਰਚ ਕਰੋ Jassi jass tv. ਇਸ ਤੋਂ ਬਾਅਦ ਵਿਊ ਚੈਨਲ ਤੇ ਕਲਿੱਕ ਕਰਕੇ ਤੁਸੀਂ ਸਾਡੀਆਂ ਸਕਰੀਨ ਦੇ ਉੱਤੇ ਜੋ ਵੀਡੀਓ ਹੈ ਉਹਨਾਂ ਦਿਖ ਰਹੀਆਂ ਹੈ, ਉਹਨਾਂ ਨੂੰ ਲਾਈਕ ਤੇ ਕਮੈਂਟ ਕਰੋ, ਤਾਂ ਕਿ ਅਸੀਂ ਇਹੋ ਜਿਹੀਆਂ ਜਾਣਕਾਰੀ ਵਾਲੀਆਂ ਵੀਡੀਓ ਤੁਹਾਡੇ ਲਈ ਹੋਰ ਬਣਾਉਂਦੇ ਰਹੀਏ, ਸਾਡਾ ਹੌਸਲਾ ਵੱਧ ਸਕੇ। ਕਿਰਪਾ ਕਰਕੇ ਸਬਸਕ੍ਰਾਈਬ ਕਰੋ ਚੈਨਲ ਨੂੰ। ਆਓ ਅਸੀਂ ਤੁਹਾਨੂੰ ਦੱਸਦੇ ਹਾਂ ਵੀ ਬਿਜਲੀ ਦੀ ਰੀਡਿੰਗ ਕਿਵੇਂ ਦੇਖਣੀ ਹੈ। ਆਓ ਦੇਖਦੇ ਹਾਂ ਕਿਵੇਂ ਕਰਨੀ ਹੈ ਰੀਡਿੰਗ।
ਹਾਂਜੀ, ਅਸੀਂ ਤੁਹਾਨੂੰ ਅੱਜ ਦੱਸਾਂਗੇ ਵੀ ਕਿਵੇਂ ਬਿਜਲੀ ਦੇ ਮੀਟਰ ਦੀ ਰੀਡਿੰਗ ਦੇਖਣੀ ਹੈ। ਤਕਰੀਬਨ ਚਿੱਪ ਵਾਲੇ ਜਿਹੜੇ ਮੀਟਰ ਹੁੰਦੇ ਨੇ, ਉਹਨਾਂ ਦੀ ਇੱਕ ਮੰਥ ਬਾਅਦ, ਜਿਹੜੇ ਅੱਜ ਕੱਲ੍ਹ ਨਵੇਂ ਲੱਗਦੇ ਆ, ਉਹਨਾਂ ਦੀ ਐਟੋਮੈਟਿਕ ਇੱਕ ਮੰਥ ਬਾਅਦ ਤੁਹਾਨੂੰ ਬਿੱਲ ਆਨਲਾਈਨ ਆਉਂਦਾ ਹੈ ਬਿੱਲ ਉਹਦਾ। ਤੇ ਜੇਕਰ ਤੁਸੀਂ ਉਹਤੇ ਕੁੰਡੀ ਲਾਉਂਗੇ, ਅੱਜ ਕੱਲ੍ਹ ਜਿਹੜੇ ਚਿੱਪ ਵਾਲੇ ਮੀਟਰ ਹੈ, ਉਹ ਐਟੋਮੈਟਿਕ ਦੋ ਵਾਰੀ ਤੁਹਾਨੂੰ ਵਾਰਨਿੰਗ ਦੇਊਗਾ, ਤੀਜੀ ਵਾਰ ਤੁਹਾਨੂੰ ਉਹ ਆਪਣੇ ਆਪ ਹੀ ਪੈਸੇ ਪਾ ਦਊਗਾ, ਉਸ ਤੇ ਕੁੰਡੀ ਨਹੀਂ ਲੱਗਦੀ। ਜਿਹੜੇ ਦੂਜੇ ਮੀਟਰ ਲੱਗਦੇ ਹਨ ਅੱਜ ਕੱਲ੍ਹ, ਬੱਤੀ ਵਾਲੇ ਮੀਟਰ ਜਿਹੜਾ ਪਹਿਲਾਂ ਲੱਗੇ ਹੁੰਦੇ ਸੀ, ਉਹਨਾਂ ਦੀ ਰੀਡਿੰਗ ਅੱਜ ਤੁਹਾਨੂੰ ਦੱਸਾਂਗੇ ਵੀ ਕਿਵੇਂ ਰੀਡਿੰਗ ਲੈਣੀ ਹੈ। ਉਹ ਰੀਡਿੰਗ ਪਹਿਲਾਂ ਡੇਟ ਆਊਗਾ, ਇਹ ਤੋਂ ਬਾਅਦ ਟਾਈਮ ਆਊਗਾ, ਟਾਈਮ ਤੋਂ ਬਾਅਦ ਜਿਹੜੀ ਰੀਡਿੰਗ ਹੁੰਦੀ ਹੈ, ਉਹ ਆਪਾਂ ਰੀਡਿੰਗ ਤੁਹਾਨੂੰ ਅੱਜ ਦੱਸਾਂਗੇ ਵੀ ਕਿਵੇਂ ਰੀਡਿੰਗ ਦੇਖਣੀ ਹੈ। ਉਸ ਰੀਡਿੰਗ ਤੋਂ ਦੇਖ ਕੇ ਸਾਨੂੰ ਇਹ ਪਤਾ ਲੱਗਦਾ ਹੈ ਵੀ ਜਿਹੜੀ ਸਾਨੂੰ ਪੰਜਾਬ ਸਰਕਾਰ ਵੱਲੋਂ ਛੇ ਸੌ ਯੂਨਿਟ ਮਾਫ ਕੀਤੀ ਗਈ ਹੈ, ਉਹਦੀ ਅਸੀਂ ਕਿੰਨੀ ਕੁ ਯੂਜ਼ ਕਰ ਲਈ, ਕਿੰਨੀ ਕੁ ਸਾਡੇ ਕੋਲ ਬਾਕੀ ਯੂਨਿਟ ਪਈ ਹੈ। ਉਹ ਜਿਹੜੀ ਪੀ ਪੀ ਐਸ ਪੀ ਸੀ ਐਲ ਹੈ ਜਿਹੜੀ ਆਪਣੀ, ਉਹ ਕਿਵੇਂ ਇਸ ਯੂਨਿਟਾਂ ਨੂੰ ਮਾਪਦੀ ਹੈ? ਉਹ ਪ੍ਰਤੀ ਦਿਨ ਇੱਕ ਦਿਨ ਦਾ ਸਾਨੂੰ ਦਸ ਯੂਨਿਟਾਂ ਮਾਪ ਦਿੰਦੀ ਹੈ, ਦੋ ਦਿਨਾਂ ਦਾ ਸਾਨੂੰ ਵੀਹ ਯੂਨਿਟਾਂ। ਇਸ ਤਰ੍ਹਾਂ ਮਹੀਨੇ 'ਚ ਤੀਹ ਦਿਨ ਹੁੰਦੇ ਆ, ਤੀਹ ਦਿਨਾਂ ਦੀਆਂ ਦਸ ਨਾਲ ਗੁਣਾ ਕਰਕੇ ਆਪਣੇ ਕੋਲ ਤਿੰਨ ਸੌ ਯੂਨਿਟ ਮਾਫ ਹੋ ਜਾਂਦੀ ਹੈ। ਦੋ ਮਹੀਨਿਆਂ ਦੀ ਛੇ ਸੌ ਯੂਨਿਟ ਹੋ ਜਾਂਦੀ ਹੈ ਜਿਹੜੀ ਮਾਫ, ਜਿਹੜੀ ਕਿ ਪ੍ਰਤੀ ਦਿਨ ਦਸ ਯੂਨਿਟਾਂ ਸਾਨੂੰ ਮਾਫ ਦਿੰਦੀ ਹੈ। ਜੇਕਰ ਬਿੱਲ ਵਾਲਾ ਤੁਹਾਡੇ ਦੋ ਮੰਥ ਤੋਂ ਪਹਿਲਾਂ ਜਾਂ ਬਾਅਦ ਵਿੱਚ ਆ ਜਾਂਦਾ ਹੈ, ਤਾਂ ਉਹ ਵੀ ਇਹੀ ਦੇਖਦਾ ਹੈ ਵੀ ਇੱਕ ਦਿਨ ਇੱਕ ਦਿਨ ਦੇ ਨਾਲ ਉਹ ਕੈਲਕੂਲੇਟਰ ਕਰਦਾ ਹੈ ਵੀ ਇੱਕ ਦਿਨ ਵਿੱਚ ਬੰਦੇ ਨੇ ਦਸ ਯੂਨਿਟਾਂ ਮਚਾ ਲਈਆਂ, ਉਹਦੇ ਨਾਲ ਕੈਲਕੂਲੇਟਰ ਕਰਕੇ ਦੇ, ਜੇਕਰ ਵੱਧ ਮੱਚੀ ਹੈ ਛੇ ਸੌ ਯੂਨਿਟ ਤੋਂ, ਉਸ ਤਰ੍ਹਾਂ ਕੈਲਕੂਲੇਟਰ ਕਰਕੇ ਉਹ ਤੁਹਾਨੂੰ ਬਿੱਲ ਦੇ ਦਿੰਦਾ ਹੈ। ਇਹ ਇਸ ਤਰ੍ਹਾਂ ਤੁਸੀਂ ਦੇਖ ਕੇ, ਤਰੀਕ ਦੇਖ ਕੇ, ਬਿੱਲ ਤੋਂ ਪੁਰਾਣੀ ਅਤੇ ਇਸ ਤੋਂ ਨਵੀਂ ਦੇਖ ਕੇ ਆਪਾਂ ਘਟਾ ਵਧਾ ਕੇ ਦੇਖ ਸਕਦੇ ਹਾਂ ਵੀ ਸਾਡੀਆਂ ਕਿੰਨੀਆਂ ਯੂਨਿਟਾਂ ਮੱਚੀਆਂ, ਵੀ ਸਾਡੀ ਪ੍ਰਤੀ ਦਿਨ ਕਿੰਨੇ ਦਿਨ ਹੋ ਗਏ, ਕਿੰਨੀਆਂ ਸਾਡੀਆਂ ਯੂਨਿਟਾਂ ਮੱਚੀਆਂ। ਆਓ ਹੁਣ ਅਸੀਂ ਦੇਖਦੇ ਹਾਂ ਵੀ ਮੀਟਰ ਦੇ ਰੀਡਿੰਗ ਕਿਸ ਤਰ੍ਹਾਂ ਦੇਖਣੀ ਹੈ, ਆਓ ਦੇਖਦੇ ਹਾਂ।
ਹਾਂਜੀ, ਜਿਵੇਂ ਕਿ ਤੁਹਾਨੂੰ ਦਿਖ ਰਿਹਾ ਹੈ ਕਿ ਬਿਜਲੀ ਦੇ ਮੀਟਰ ਤੇ ਇਸ ਤਰ੍ਹਾਂ।
ਸਕਰੀਨ ਦੇ ਉੱਤੇ ਆ ਰਹੀ ਹੈ। ਆਹ ਆਹ ਦੇਖੋ, ਇੱਕ ਸੌ ਉਨੱਤੀ ਉਣੰਜਾ ਕਿਲੋ ਵਾਟ ਪਰ ਹੋਅਰ, ਇਹ ਹੁੰਦੀ ਹੈ ਬਿਜਲੀ ਦੀ ਰੀਡਿੰਗ ਦੇਖਣ ਦਾ ਤਰੀਕਾ। ਇਸ ਤੋਂ ਬਾਅਦ ਆਹ ਚੌਂਤੀ ਨੜਿਨਵੇਂ ਆ ਗਿਆ, ਇਹ ਵੀ ਇੱਕ ਵਾਧੂ ਹੁੰਦੇ ਹਨ, ਇਹ ਨਹੀਂ ਦੇਖਣੇ। ਇੱਕ ਵਾਰ ਫੇਰ ਦਿਖਾ ਰਹੇ ਹਾਂ ਅਸੀਂ ਇਸ ਨੂੰ ਕਿਵੇਂ ਰੀਡ ਕਰਨਾ ਹੈ। ਆਹ ਜ਼ੀਰੋ ਜ਼ੀਰੋ ਪੁਆਇੰਟ ਪੰਦਰਾਂ ਆ ਗਿਆ, ਇਹ ਵੀ ਨਹੀਂ ਹੈਗਾ ਰੀਡਿੰਗ। ਇਹ ਅਲੱਗ-ਅਲੱਗ ਮੀਟਰਾਂ ਦੇ ਉੱਤੇ ਅਲੱਗ-ਅਲੱਗ ਰੀਡਿੰਗ ਆ। ਪੰਜਾਹ ਵਾਟ, ਇਹ ਵੀ ਨਹੀਂ ਹੈਗੀ ਰੀਡਿੰਗ। ਇਸ ਤੋਂ ਬਾਅਦ ਅਲੱਗ-ਅਲੱਗ ਮੀਟਰਾਂ ਦੇ ਅਲੱਗ-ਅਲੱਗ ਰੀਡਿੰਗ ਆਉਂਦੀ ਹੈ, ਇਹ ਵੀ ਨਹੀਂ ਹੈਗੀ ਰੀਡਿੰਗ। ਆਓ ਦੇਖਦੇ ਹਾਂ, ਕੋਈ ਗੱਲ ਨਹੀਂ। ਇਹ ਵੀ ਰੀਡਿੰਗ ਨਹੀਂ ਹੈਗੀ। ਇਹ ਡੇਟ ਦਿਸ ਰਹੀ ਹੈ, ਡੇਟ ਤੋਂ ਬਾਅਦ ਟਾਈਮ ਦਿਸ ਰਿਹਾ ਹੈ, ਟਾਈਮ ਤੋਂ ਬਾਅਦ ਹਾਂ ਟਾਈਮ ਤੋਂ ਬਾਅਦ ਜੋ ਵੀ ਆ ਆਉਂਦੀ ਹੈ ਕਿਲੋ ਵਾਟ ਪਰ ਹੋਅਰ ਦੇ ਵਿੱਚ ਇਹ ਰੀਡਿੰਗ ਹੁੰਦੀ ਹੈ। ਜਿਵੇਂ ਇੱਕ ਸੌ ਉਨੱਤੀ ਉਣੰਜਾ ਹੈ, ਤੁਹਾਡੇ ਮੀਟਰ ਤੋਂ ਇਸ ਤਰ੍ਹਾਂ ਦੇਖਣੀ ਹੈ ਰੀਡਿੰਗ। ਅਲੱਗ-ਅਲੱਗ ਮੀਟਰਾਂ ਦੇ ਉੱਤੇ ਅਲੱਗ-ਅਲੱਗ ਰੀਡਿੰਗ ਹੁੰਦੀ ਹੈ। ਅੱਜ ਕੱਲ੍ਹ ਚਿੱਪ ਵਾਲੇ ਮੀਟਰ ਲੱਗਦੇ ਹਨ, ਚਿੱਪਾਂ ਦੇ ਉੱਤੇ ਉਹ ਐਟੋਮੈਟਿਕ ਇੱਕ ਮੰਥ ਬਾਅਦ ਆਪਾਂ ਨੂੰ ਬਿੱਲ ਆ ਜਾਂਦਾ ਹੈ, ਇਸਦਾ ਦੋ ਮਹੀਨਿਆਂ ਬਾਅਦ ਬਿੱਲ ਆਉਂਦਾ ਹੈ। ਅਸੀਂ ਦੇਖਣਾ ਹੈ ਕਿਵੇਂ ਰੀਡਿੰਗ ਦੇਖਣੀ। ਧੰਨਵਾਦ।